ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਦੋਸਤੋ? ਅੱਜ ਗੱਲ ਕਰਦੇ ਹਾਂ ਕਣਕ ਦੇ ਨਦੀਨਾਂ ਬਾਰੇ, ਜਿਹੜੇ ਕਈ ਭਰਾ ਕਿਸਾਨ ਭਰਾਵਾਂ ਦੇ ਮੈਸੇਜ ਆ ਰਹੇ ਨੇ ਕਿ ਕਣਕ ਦੇ ਨਦੀਨ ਜਿਹੜੇ ਆ ਉਹ ਖਤਮ ਨਹੀਂ ਹੋ ਰਹੇ, ਬਹੁਤ ਸਮੱਸਿਆ ਬਣੀ ਹੋਈ ਆ। ਦੋਸਤੋ, ਕਣਕ ਦੇ ਨਦੀਨਾਂ ਵਾਸਤੇ ਆਪਣੇ ਕੋਲ ਜ਼ੀਰੋ ਟੂ ਦੇ ਨਾਂ ਤੇ ਦਵਾਈ ਆਈ ਹੋਈ ਆ, ਜਿਹਦਾ ਬਹੁਤ ਹੀ ਵਧੀਆ ਰਿਜ਼ਲਟ ਆ। ਤਿੰਨ ਸਾਲ ਤੋਂ ਲਗਾਤਾਰ ਅਸੀਂ ਟਰਾਇਲ ਉਸ ਦਾ ਕਰ ਰਹੇ ਹਾਂ, ਗਰੰਟਡ ਰਿਜ਼ਲਟ ਨੇ ਉਹਦੇ ਦੋਸਤੋ। ਫਿਰ ਵੀ ਜੇ ਕਿਸੇ ਭਰਾ ਦਾ ਨਦੀਨ ਨਹੀਂ ਮਰਦਾ, ਉਹਦੀ ਫੁੱਲ ਗਰੰਟੀ ਰਹੇਗੀ ਦੋਸਤੋ। ਨਦੀਨਾਂ 'ਤੇ ਕਾਬੂ ਪਾਉਣ ਵਾਸਤੇ ਜ਼ੀਰੋ ਟੂ ਦਵਾਈ ਆਪਣੇ ਕੋਲ ਆ ਚੁੱਕੀ ਆ। ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਸਾਨੂੰ ਫੋਨ ਕਰ ਸਕਦੇ ਹੋ। ਜਿਨ੍ਹਾਂ ਭਰਾਵਾਂ ਨੇ ਖਰੀਦ ਖਰੀਦਣੀ ਆ ਉਹ ਸਾਡੇ।